ਉਹ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਲਓ ਜੀ ਬਾਈ ਜੀ, ਅੱਜ ਵਾਲੀ ਵੀਡੀਓ ਮੇਰਾ ਵੀਰ ਇੰਨੀ ਕੁ ਜ਼ਿਆਦਾ ਖਾਸ ਹੋਣ ਵਾਲੀ ਨਾ, ਸਿਰਫ ਬਾਈ ਜੀ ਤੁਹਾਡੇ ਲਈ ਆਪਾਂ ਦੋ ਬੱਚੇ ਲਾਏ ਨੇ ਮੇਰਾ ਭਰਾ। ਵੀਰੇ ਬੱਚੇ ਨਹੀਂ, ਨਿਰੀ ਤਬਾਹੀ ਆ ਤਬਾਹੀ ਮੇਰਾ ਭਰਾ। ਸੱਜਣੋ, ਬਸ ਧਿਆਨ ਨਾਲ ਤੁਸੀਂ ਗਝਾ ਲਿਓ ਤੇ ਮੈਂ ਕਹਿੰਦਾ ਬੱਚੇ ਤੁਹਾਡੀ ਛੱਤ ਉੱਤੇ ਪੂਰੇ ਚਿੱਬ ਕੱਢਣਗੇ, ਪੂਰੇ ਚਿੱਬ। ਵੀਰੇ ਪਿਓਰ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੇ ਘਰ ਦੇ ਬੱਚੇ ਮੇਰਾ ਭਰਾ। ਬਾਈ ਜੀ ਉੱਡਣ ਦੀ ਆਪਣੀ ਫੁੱਲ ਬਟਾ ਫੁੱਲ ਗਰੰਟੀ ਰਹੇਗੀ, ਫੁੱਲ ਨਸਲਦਾਰ ਤੇ ਬਾਈ ਜੀ ਗਰੰਟਡ ਪੱਠੇ ਨੇ। ਟਾਈਮ ਪਾਸ ਵਾਲਾ ਬੰਦਾ ਮੈਨੂੰ ਫੋਨ ਨਾ ਲਾਵੇ, 400-500 ਵਾਲਾ ਵੀਰੇ ਮੈਨੂੰ ਫੋਨ ਨਾ ਲਾਵੇ ਵੀਰੇ, ਦਾਣਾ ਪਾਣੀ ਬਹੁਤ ਮਹਿੰਗਾ ਆ। ਖਾਸ ਕਰ ਮੇਰਾ ਭਰਾ ਸੀਜ਼ਨ ਦੇ ਟਾਈਮ ਏਡੇ ਸੋਹਣੇ ਬੱਚੇ ਪਲਵਾ ਕੇ, ਉਹ ਵੀ ਬਾਈ ਜੀ ਮੇਨ ਜੋੜੀਆਂ ਦੇ, ਜਿਨ੍ਹਾਂ ਦਾ ਰਿਜ਼ਲਟ ਅਸੀਂ ਖੁਦ ਵੇਖਿਆ ਹੋਇਆ ਆ ਵੀਰੇ, ਉਸ ਰੇਟ ਦੇ ਵਿੱਚ ਨਹੀਂ ਦਿੱਤੇ ਜਾਂਦੇ। ਵਿੱਚ ਇਹ ਬੰਦੇ ਕਹਿੰਦੇ ਵੀਰੇ 400 ਲੈ ਲਓ, 500 ਲੈ ਲਓ, ਨਹੀਂ ਮੇਰਾ ਵੀਰ। ਠੀਕ ਹੈ ਜੀ, ਚੈੱਕ ਕਰ ਲਓ ਤੁਸੀਂ ਆਪਣੇ ਪੱਠਿਆਂ ਦੀ ਕੁਆਲਿਟੀ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਜਮਾਂ ਕਲੀਆਂ ਦੇ ਬੱਚੇ ਤਿਆਰ ਹੋਏ, ਦਾਣਾ ਪਾਣੀ ਫੁੱਲ ਖਾਂਦੇ ਆ। ਹੁਣ ਘੁੱਗੂ ਜੇ ਬਣ ਕੇ ਬੈਠੇ ਸੱਜਣੋ ਪੂਰੀ ਜਾਲ ਦੇ ਵਿੱਚ, ਇਹਨਾਂ ਨੇ ਮੇਰੀ ਭਕਾਈ ਕਰਾਈ ਜੀ। ਠੀਕ ਆ, ਜਾਲ ਦੇ ਵਿੱਚ ਬਹੁਤ ਐ ਗੋਲਿਆਂ ਵਾਂਗੂ ਭੱਜਦੇ ਆ। ਠੀਕ ਹੈ, ਲਓ ਜੀ, ਇੰਨੀ ਗੱਲ ਮੈਂ ਕਹਿ ਕੇ ਹਟਿਆ, ਨਾਲ ਹੀ ਆਪਣਾ ਆਹ ਪਹਿਲਾ ਪੱਠਾ ਉੱਡ ਗਿਆ। ਦੇਖੋ ਜੀ, ਹੈ ਸੱਜਣੋ ਜਮਾਂ ਨਿੱਕਾ ਆ ਪਰ ਬਹੁਤ ਜ਼ਿਆਦਾ ਫੁਰਤੀਲਾ ਆ, ਚੈੱਕ ਕਰ ਲਓ। ਦੇਖੋ ਵੀਰੇ, ਇੱਥੋਂ ਪਤਾ ਲੱਗ ਜਾਂਦਾ ਹਾਂ ਵੀ ਨਸਲ ਦੇ ਵਿੱਚ ਵਾਕਈ ਚੀੜਪਨ ਹੈਗਾ ਆ। ਠੀਕ ਹੈ ਜੀ, ਨਹੀਂ ਤਾਂ ਇਹੋ ਜਿਹੇ ਬੱਚੇ ਮੇਰਾ ਭਰਾ ਆਮ ਲੋਕਾਂ ਦੇ ਖਾਨਿਆਂ ਤੋਂ ਛਾਲਾਂ ਮਾਰਦੇ ਨੇ ਨਾ, ਤਾਂ ਪੈਰ ਉਹਨਾਂ ਦੇ ਕਈਆਂ ਦੇ ਟੁੱਟ ਜਾਂਦੇ ਨੇ। ਮੈਨੂੰ ਬਹੁਤ ਬੰਦੇ ਫੋਨ ਲਾਉਂਦੇ ਵੇਖੇ ਕਿ ਵੀਰੇ ਸਾਡੇ ਬੱਚਿਆਂ ਨੇ ਖਾਨਿਆਂ ਤੋਂ ਛਾਲ ਮਾਰਤੀ, ਬੱਚੇ ਪੈਰਾਂ ਤੋਂ ਬਹਿ ਗਏ ਨੇ, ਤੁਰ ਨਹੀਂ ਪਾਉਂਦੇ। ਤੇ ਆਹ ਵੇਖ ਲਓ ਝੋਟੇ ਤੁਹਾਡੇ ਸਾਹਮਣੇ ਕਿਵੇਂ ਜੀ ਬੁੱਕਦੇ ਪਏ ਆ। ਵੀਰੇ ਜਿਹਦੇ ਬਲੱਡ ਅੰਦਰ ਹੋਵੇ ਨਾ ਜਾਨ, ਮੰਨ ਕੇ ਚੱਲੋ ਪਿਓਰ ਬਲੱਡ ਲਾਈਨ ਦੇ ਵਿੱਚੋਂ ਹੋਊਗਾ ਸੱਜਣੋ, ਡਾਰ ਉਹਨਾਂ ਦੇ ਖੂਨ 'ਚ ਹੀ ਹੁੰਦੀ ਆ ਜੀ, ਸ਼ਕਲਾਂ ਉੱਥੇ ਨਹੀਂ ਮੈਟਰ ਕਰਦੀਆਂ ਜਿਹਦਾ ਬਲੱਡ ਹੋਵੇ। ਠੀਕ ਹੈ, ਬਾਕੀ ਚਲੋ ਵੇਖਦੇ ਆ ਕਿਹੜੇ ਭਰਾ ਦੇ ਘਰੇ ਆਪਣੇ ਅੱਜ ਵਾਲੇ ਆਹ ਪੱਠੇ ਜਾਂਦੇ ਆ। ਠੀਕ ਆ ਮੇਰਾ ਵੀਰ, ਤੇ ਆਜੋ ਵੀ ਦਰਸ਼ਕੋ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ ਜੀ, ਬੱਚੇ ਆਪਣਾ ਦੀ ਪਲਵਾਈ ਵੀਰੇ ਆਪਦੇ ਮਾਂ ਪਿਓ ਤੋਂ ਹੀ ਬੱਚੇ ਪਲੇ ਹੋਏ ਨੇ। ਠੀਕ ਹੈ, ਕੋਈ ਹੱਥਾਂ ਨਾਲ ਨਹੀਂ ਪਾਲੇ ਵੇ। ਹੱਥੀਂ ਪਾਲੇ ਬੱਚਿਆਂ ਦੇ ਤੇ ਮਾਂ ਪਿਓ ਪਲਿਆਂ ਬੱਚਿਆਂ ਦੇ ਵਿੱਚ ਮੇਰਾ ਭਰਾ ਫਰਕ ਸਾਫ਼ ਨਜ਼ਰ ਆ ਜਾਂਦਾ ਆ। ਠੀਕ ਹੈ ਜੀ, ਚੈੱਕ ਕਰ ਲਓ ਤੁਸੀਂ, ਇਹਨਾਂ ਦਾ ਫੁਰਤੀਲਾਪਨ ਚੈੱਕ ਕਰ ਹੀ ਲਿੱਤਾ ਆ। ਠੀਕ ਹੈ, ਤੇ ਉਮੀਦ ਆ ਮੇਰਾ ਭਰਾ ਹੁਣ ਮੈਥੋਂ ਕੋਈ ਬੰਦਾ ਗਾਰੰਟੀ ਨਹੀਂ ਮੰਗੇਗਾ ਕਿ ਵੀਰੇ ਬੱਚੇ ਉੱਡਣਗੇ ਜਾਂ ਨਹੀਂ। ਕੋਈ ਅਣਜਾਣ ਹੀ ਬੰਦਾ ਹੋਊਗਾ ਜਦੋਂ ਇਹੋ ਜਿਹੇ ਬੱਚਿਆਂ ਨੂੰ ਵੇਖ ਕੇ ਵੀ ਕਹੂਗਾ ਵੀਰੇ ਗਾਰੰਟੀ ਹੈ ਉੱਡਣ ਦੀ। ਠੀਕ ਹੈ, ਤੇ ਆਜੋ ਹੁਣ ਮੈਂ ਤੁਹਾਨੂੰ ਸ਼ੌਂਕ ਕਰਾਉਣਾ ਇਹਨਾਂ ਦਾ। ਉਹ ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰ ਲਓ ਜੀ ਆਪਣਾ ਪਹਿਲਾ ਪੱਠਾ ਮੇਰਾ ਭਰਾ। ਫੁਰਤੀਲਾਪਣ ਤੁਸੀਂ ਇਸ ਬੱਚੇ ਦਾ ਚੈੱਕ ਕਰ ਲਿੱਤਾ ਸੱਜਣੋ, ਬਹੁਤ ਕੌੜਾ ਪੱਠਾ ਆ। ਮੈਂ ਕਹਿੰਦਾ ਜਿਹੜੇ ਬੰਦੇ ਦੇ ਘਰ ਬੱਚੇ ਆਹ ਗਿੱਝ ਗਏ ਨਾ ਵੀਰੇ, ਤਾਂ ਯਾਰ ਆਸੇ-ਪਾਸੇ ਵਾਲੇ ਲੋਕੀ ਵੀ ਕਹਿਣਗੇ, ਯਾਰ ਵੀਰੇ ਕਿਹੜੇ ਏਰੀਏ ਤੋਂ ਜਾਨਵਰ ਆਇਆ, ਸਾਨੂੰ ਵੀ ਉੱਥੋਂ ਲੈ, ਸਾਨੂੰ ਕਬੂਤਰ ਲੈ ਦੇ। ਠੀਕ ਹੈ ਜੀ, ਚੈੱਕ ਕਰ ਲਓ ਮੇਰਾ ਭਰਾ ਵੀਰੇ, ਬੱਚਿਆਂ ਦਾ ਵਜੂਦ, ਸ਼ਕਲ ਅਕਲ, ਬੱਚਿਆਂ ਦੀ ਤੰਦਰੁਸਤੀ ਦੱਸ ਦਿੰਦੀ ਹਾਂ ਵੀ ਇਹਨਾਂ ਨੇ ਕੀ ਕਰਨਾ ਆ। ਇਹ ਨਹੀਂ ਹਾਂ ਵੀ ਉਹੋ ਜਿਹੇ ਬੱਚੇ ਲਾ ਤੇ ਜਿਨ੍ਹਾਂ ਤੋਂ ਹਿੱਲਿਆ ਤੁਰਿਆ ਜਾਂਦਾ ਨਹੀਂ, ਉੱਡਣਾ ਉਹਨਾਂ ਨੇ ਸਵਾਹ ਆ ਮੇਰਾ ਵੀਰ। ਚੈੱਕ ਕਰ ਲਓ ਤੰਦਰੁਸਤੀ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਵੀਰੇ, ਬਿਲਕੁਲ ਪਿਓਰਟੀ ਦੇ ਵਿੱਚ ਆਪਣੇ ਪੱਠੇ ਨੇ, ਸਪੈਸ਼ਲੀ ਜੋੜਿਆਂ ਦੇ ਮੇਰਾ ਵੀਰ। ਠੀਕ ਹੈ, ਇਹ ਤਾਂ ਤੁਹਾਨੂੰ ਪਤਾ ਵੀਰੇ ਆਹ ਹੀ ਟਾਈਮ ਆ ਬੱਚੇ ਮੰਨ ਕੇ ਚੱਲੋ ਪਲਵਾਉਣ ਦਾ, ਬੱਚੇ ਉਡਾਉਣ ਦਾ। ਠੀਕ ਹੈ, ਜਿਹਨੇ ਉਡਾ ਕੇ ਬੰਦ ਕਰ ਲਏ ਉਹੀ ਮੇਰਾ ਭਰਾ ਅਗਲੇ ਸਾਲ ਚੰਗਾ ਰਿਜ਼ਲਟ ਬੰਦਾ ਲੈਂਦਾ ਆ। ਆਹ ਬੱਚੇ ਦੀ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ, ਇਹ ਵੀਰੇ ਜਮਾਂਦਰੂ ਆ, ਕੋਈ ਕਲਫ ਨਹੀਂ ਲੱਗੀ ਇਹਨਾਂ ਦੇ ਬਗਲਾਂ ਤੇ, ਚੈੱਕ ਕਰ ਲਓ। ਠੀਕ ਹੈ, ਵੱਡੀ ਚੌੜੀ ਬਗਲਾਂ ਦੇ ਆਪਣੇ ਆਹ ਬੱਚੇ ਨੇ, ਜਦ ਕਿ ਬਿਲਕੁਲ ਨਿੱਕੇ ਜਿਹੇ ਬੱਚੇ ਨੇ, ਦਾਣਾ ਪਾਣੀ ਬਿਲਕੁਲ ਆਪ ਖਾਂਦੇ ਨੇ ਮੇਰਾ ਭਰਾ। ਠੀਕ ਹੈ, ਤੇ ਆਹ ਮੇਰਾ ਵੀਰ ਅਗਲਾ ਪੱਲਾ ਜੀ ਆਪਣੇ ਪੱਠੇ ਦਾ ਚੈੱਕ ਕਰ ਲਓ। ਵੀਰੇ ਪਾਉਣ ਨੂੰ ਮੈਂ ਵੀ ਚਾਰ ਬੱਚੇ ਪਾ ਸਕਦਾ ਸੀਗਾ, ਰੱਬ ਦੀ ਮਿਹਰ ਆ, ਬੱਚੇ ਬਹੁਤ ਆਪਣੇ ਕੋਲ। ਠੀਕ ਹੈ, ਪਰ ਨਹੀਂ ਵੀਰੇ, ਆਪਾਂ ਸਿਰਫ ਦੋ ਬੱਚੇ ਲਾਏ ਆ, ਤਾਂ ਜੋ ਸਾਰੇ ਬੰਦੇ ਮੇਰਾ ਭਰਾ ਇੱਕੋ ਜਿਹੇ ਨਹੀਂ ਹੁੰਦੇ ਜੀ, ਉਹ ਚਾਰ ਦੇ ਚਾਰ ਬੱਚੇ ਕਈ ਵਾਰੀ ਨਹੀਂ ਪਰਚੇਜ਼ ਕਰ ਪਾਉਂਦੇ ਨੇ। ਠੀਕ ਹੈ, ਤਾਂ ਸਪੈਸ਼ਲ ਮੈਂ ਉਹਨਾਂ ਭਰਾਵਾਂ ਵਾਸਤੇ ਆਹ ਅੱਜ ਦੋ ਬੱਚੇ ਲਾਏ ਆ ਜੀ। ਦੇਖੋ ਮੇਰਾ ਭਰਾ, ਬਿਲਕੁਲ ਕਾਲੇ ਪੈਰ, ਕਾਲੀ ਨੋਕ, ਕਾਲੀਆਂ ਨੌਂਦਰਾਂ, ਬੰਦ ਜੋੜ। ਠੀਕ ਹੈ ਜੀ, ਔਰ ਵੀਰੇ ਨੀਰੀ ਕਾਲੀ ਪੂਛ ਆ ਬੱਚੇ ਆਪਣੇ ਦੀ, ਚੈੱਕ ਕਰ ਲਓ। ਬਾਕੀ ਤੁਸੀਂ ਸੁਨੱਖਾਪਣ ਦੇਖੋ ਯਾਰ, ਬਹੁਤ ਹੀ ਜ਼ਿਆਦਾ ਟੌਪ ਕੁਆਲਿਟੀ ਦੇ ਆਪਣੇ ਆਹ ਪੱਠੇ ਨੇ। ਠੀਕ ਹੈ, ਬਾਕੀ ਹੁਣ ਜੋੜੀਆਂ ਜੂੜੀਆਂ ਆਪਾਂ ਲਾ ਦਿੱਤੀਆਂ ਨੇ ਤੇ ਬੱਚੇ ਕਢਾ ਕੇ ਮੇਰਾ ਵੀਰ ਤੁਹਾਨੂੰ ਆਪਾਂ ਦਿਆਂਗੇ। ਠੀਕ ਹੈ, ਆਹ ਸੀਗਾ ਤੁਹਾਨੂੰ ਆਪਣਾ ਮੁਕੰਮਲ ਪੱਠਾ ਪਹਿਲਾ, ਤੇ ਆਓ ਜੀ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ ਤੇ ਤੁਸੀਂ ਵੀਡੀਓ ਵਿੱਚ ਮੇਰਾ ਵੀਰ ਬਣੇ ਰਹੋ। ਹਾਂਜੀ ਵੀ ਦਰਸ਼ਕੋ, ਆਹ ਆਪਣਾ ਅਗਲਾ ਪੱਠਾ ਮੇਰਾ ਭਰਾ ਚੈੱਕ ਕਰ ਲਓ ਜੀ। ਠੀਕ ਹੈ, ਸਿਰ ਕਾਲਾ, ਟੂਸੇ ਕਾਲੇ, ਪੂਛ ਕਾਲੀ ਮੇਰਾ ਵੀਰ, ਬਾਬੇ ਪੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਇੱਕੋ ਝੋਲੀ ਦੇ ਪੱਠੇ ਆ, ਫੁਰਤੀਲਾਪਨ। ਠੀਕ ਹੈ ਜੀ, ਤੁਸੀਂ ਇਹਨਾਂ ਦਾ ਚੈੱਕ ਕਰ ਹੀ ਲਿੱਤਾ, ਬਾਕੀ ਸੱਜਣੋ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਜੀ, ਕਿਉਂਕਿ ਵੀਰੇ ਸਾਡੀ ਚੀਜ਼ ਆ, ਕੋਈ ਵੀ ਸੇਲਰ ਬੰਦਾ ਆਪਦੀ ਚੀਜ਼ ਨੂੰ ਨਿੰਦਦਾ ਨਹੀਂਗਾ। ਠੀਕ ਆ, ਤੁਹਾਨੂੰ ਪਰਖ ਹੋਣੀ ਚਾਹੀਦੀ ਮੇਰਾ ਭਰਾ, ਨਸਲ ਦੀ ਪਛਾਣ ਤੁਹਾਨੂੰ ਹੋਣੀ ਚਾਹੀਦੀ ਵੀਰੇ, ਸਾਡੇ ਯੂਟਿਊਬਰਾਂ ਦਾ ਕੁਛ ਨਹੀਂ ਮੇਰਾ ਭਰਾ, ਅਸੀਂ ਤਾਂ ਬਹੁਤ ਕੁਛ ਕਹਿ ਦਿੰਦੇ ਆ। ਠੀਕ ਹੈ ਨਾ, ਚੈੱਕ ਕਰ ਲਓ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਬਾਕੀ ਆਪਾਂ ਕਿਸੇ ਨੂੰ ਸਫਾਈ ਨਹੀਂ ਦੇਣੀ ਕਿ ਹਾਂ ਵੀ ਸਾਡੇ ਕੋਲ ਕਿੰਨੇ ਪਰਸੈਂਟ ਪਿਓਰਟੀ ਦੇ ਵਿੱਚ ਹੈਗੇ ਆ ਤੇ ਕਿੰਨਿਆਂ ਦੇ ਵਿੱਚ ਨਹੀਂ ਮੇਰਾ ਵੀਰ। ਠੀਕ ਹੈ, ਕਿਉਂਕਿ ਜਿਹੜਾ ਬੰਦਾ ਮੇਰਾ ਭਰਾ ਆਪ ਜਿਹੋ ਜਿਹਾ ਹੁੰਦਾ, ਬਾਕੀ ਬੰਦੇ ਵੀ ਉਹਨੂੰ ਉਹੋ ਜਿਹੇ ਹੀ ਲੱਗਦੇ ਆ। ਆਹ ਚੈੱਕ ਕਰ ਲਓ ਮੇਰਾ ਵੀਰ, ਪੱਲੇ ਦੀ ਕੁਆਲਿਟੀ ਦੇਖੋ ਤੁਹਾਨੂੰ, ਕਿੱਡੇ ਚੌੜੇ ਚੌੜੇ ਪੱਲੇ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ। ਵੀਰੇ ਪੂਰੇ ਰੀਝਾਂ ਨਾਲ ਬੱਚੇ ਕਢਾਈਦੇ ਆ, ਜੋ ਅਸੀਂ ਖੁਦ ਉਡਾਈਦੇ ਨਾ ਉਹੀ ਮੇਰਾ ਭਰਾ ਸੇਲ ਕਰੀਦੇ ਨੇ। ਇਹ ਨਹੀਂ ਹਾਂ ਵੀ ਵੇਚਣ ਵਾਲੇ ਅੱਡ ਤੇ ਉਡਾਉਣ ਵਾਲੇ ਅੱਡ ਮੇਰਾ ਭਰਾ। ਆ ਚੈੱਕ ਕਰ ਲਓ, ਬਟ ਐਤਕੀ ਇਹਨਾਂ ਤੇ ਅਸੀਂ ਰਿੰਗਾਂ ਨਹੀਂ ਲਾਈਆਂ। ਠੀਕ ਹੈ, ਜਿੰਨੇ ਵੀ ਬੱਚੇ ਆਉਣਗੇ ਆਪਾਂ ਰਿੰਗਾਂ ਉਹਨਾਂ ਦੇ ਨਹੀਂ ਲੱਗੀਆਂ ਮੇਰਾ ਭਰਾ। ਠੀਕ ਹੈ, ਚੈੱਕ ਕਰ ਲਓ ਮੇਰਾ ਵੀਰ, ਆਪਣਾ ਬੱਚਾ ਨੀਰੀ ਵੀਰੇ ਕਾਲੀ ਪੂਛ ਆ ਪੱਠੇ ਦੀ, ਚੈੱਕ ਕਰ ਲਓ। ਪਤਾ ਲੱਗਦਾ ਸੱਜਣੋ ਇੱਥੋਂ ਨਸਲ ਦਾ ਕਿ ਹਾਂ ਵੀ ਆਹ ਚੀਜ਼ ਦੇਖੋ ਮੇਰਾ ਭਰਾ, ਬਗਲਾਂ ਇੱਥੋਂ ਵੀ ਕਾਲੀ, ਇੱਥੋਂ ਵੀ ਕਾਲੀ, ਬਾਕੀ ਕੰਨੀਆਂ ਚਿੱਟੀਆਂ। ਠੀਕ ਹੈ ਜੀ, ਨਿੱਕਾ ਜਿਹਾ ਚੂ ਚੂ ਕਰਦਾ ਬੱਚਾ। ਠੀਕ ਹੈ, ਤੇ ਫੁਰਤੀਲਾਪਨ ਮੇਰਾ ਭਰਾ ਵੱਡੇ ਕਬੂਤਰਾਂ ਤੋਂ ਵੀ ਵੱਧ ਆ। ਥੋੜ੍ਹਾ ਜਿਹਾ ਉੱਪਰ ਰੱਖੋ ਕੈਮਰਾ। ਤੇ ਆਹ ਸੀਗਾ ਮੇਰਾ ਭਰਾ ਆਪਣਾ ਪੱਠਾ। ਤੇ ਆਓ ਦਰਸ਼ਕੋ, ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ।
ਤਾਂ ਹਾਂਜੀ ਬਾਈ ਜੀ, ਆਹ ਦੁਬਾਰਾ ਤੋਂ ਮੇਰਾ ਭਰਾ ਬੱਚੇ ਆਪਣਾ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਕਾਇਦਾ ਤੁਹਾਨੂੰ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਮੈਂ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਤਾ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਸੱਜਣੋ, ਇਦੋਂ ਇਲਾਵਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ। ਮਾਫੀ ਚਾਹੁੰਦਾ ਮੇਰਾ ਭਰਾ, ਹਾਲੇ ਨਾ ਸੂਰਜ ਚੜ੍ਹਿਆ ਹੀ ਆ ਤੇ ਸਵੇਰ ਦੇ ਟਾਈਮ ਮੇਰਾ ਵੀਰ ਮੈਂ ਵੀਡੀਓ ਇਹ ਸ਼ੂਟ ਕਰ ਰਿਹਾ ਆ ਸਿਰਫ ਤੁਹਾਡੇ ਲਈ ਮੇਰਾ ਵੀਰ, ਠੀਕ ਹੈ, ਕਿਉਂਕਿ ਭਰਾਵਾਂ ਦੀ ਰਿਕੁਆਇਰਮੈਂਟ ਸੀਗੀ ਜੀ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਆਪਦੇ ਘਰ ਦੇ ਬੱਚੇ ਤੁਸੀਂ ਸਾਨੂੰ ਲਾਜ਼ਮੀ ਦਿਓ। ਸੋ ਉਹ ਮੇਰਾ ਭਰਾ ਬੰਦੇ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ, ਠੀਕ ਹੈ। ਲਾਉਣ ਨੂੰ ਵੀਰੇ ਮੈਂ ਦੋ ਚਾਰ ਬੱਚੇ ਹੋਰ ਲਾ ਦਿੰਦਾ, ਠੀਕ ਹੈ, ਫਿਰ ਉਹਦੇ ਵਿੱਚ ਵੀਰੇ ਡਿਮਾਂਡ ਇਹ ਰਹਿੰਦੀ ਹੈ ਕਿ ਵੀਰੇ ਚਾਰੇ ਬੱਚੇ ਅਸੀਂ ਇਕੱਠੇ ਹੀ ਦੇਣੇ ਆ। ਹੁਣ ਵੀਰੇ ਸਿੰਗਲ ਬੱਚੇ ਲਾਏ ਆ, ਠੀਕ ਹੈ, ਤੇ ਹੁਣ ਮੇਰਾ ਭਰਾ ਕੋਈ ਬੰਦਾ ਇੰਜ ਨਾ ਕਹੇ ਵੀਰੇ ਸਾਨੂੰ ਇਕੱਲਾ ਕਾਲਾ ਬੱਚਾ ਦੇ ਦਿਓ ਜਾਂ ਕਾਂਤਰਾ ਪੱਠਾ ਦੇ ਦਿਓ, ਠੀਕ ਹੈ ਜੀ। ਤੇ ਮਿਲਦੇ ਹਾਂ ਦਰਸ਼ਕੋ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ। ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਆਹ ਚੈੱਕ ਕਰੋ, ਦੇਖੋ ਜੀ, ਜਮਾ ਨਿੱਕੇ ਜਿਹੇ ਆ ਲੋ, ਦੂਜਾ ਬੱਚਾ ਵੀ ਆ ਗਿਆ ਮੇਰਾ ਭਰਾ, ਦੇਖੋ, ਠੀਕ ਹੈ। ਦੂਜਾ ਵੇਖੋ ਕਿਵੇਂ ਜਾਲੀ ਨਾਲ ਚਿੰਬੜਿਆ ਹੋਇਆ। ਵੀਰੇ ਫੁੱਲ ਤੰਦਰੁਸਤ ਬੱਚੇ ਆ, ਵੈਕਸੀਨੇਟ ਹੋਏ ਵੇ ਜਾਨਵਰ ਨੇ, ਬੇਫਿਕਰ ਹੋ ਕੇ ਮੇਰਾ ਵੀਰ ਤੁਸੀਂ ਇਹਨਾਂ ਨੂੰ ਖੁੱਡਿਆਂ ਤੇ ਐਂਟਰ ਕਰ ਦਿਓ। ਤੇ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੇ ਲਿਆਵਾਂਗੇ ਤੁਹਾਡੇ ਵਾਸਤੇ ਟੌਪ ਦੇ ਜਾਨਵਰ। ਤੁਹਾਨੂੰ ਪਤਾ ਹੀ ਹੈ ਜੀ, ਮਾੜਾ ਜਾਨਵਰ ਆਪਾਂ ਨਾ ਹੀ ਪਾਇਆ ਤੇ ਨਾ ਹੀ ਕਦੇ ਪਾਉਣਾ ਮੇਰਾ ਵੀਰ, ਠੀਕ ਹੈ।